ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀਆਂ ਨੀਤੀਆਂ ਕਰਕੇ ਇੱਕ ਵਾਰ ਫਿਰ ਤੋਂ ਘਿਰ ਗਏ ਨੇ। ਦੱਸ ਦਈਏ ਕਿ ਕੈਨੇਡਾ ਦੇ ਮੌਂਟਰੀਅਲ ਦੇ ਵਿੱਚ ਸ਼ੁੱਕਰਵਾਰ ਰਾਤ ਨੂੰ ਇਜ਼ਰਾਈਲ ਵਿਰੋਧੀ ਤੇ ਫਲਸਤੀਨੀ ਪੱਖੀ ਪ੍ਰਦਰਸ਼ਨਾਂ ਦੌਰਾਨ ਹੋਈ ਹਿੰਸਾ ਨੂੰ ਲੈ ਕੇ ਪੀਅਰੇ ਪੋਲੀਵਰੇ ਨੇ ਜਸਟਿਨ ਟਰੂਡੋ ਤੇ ਨਿਸ਼ਾਨਾ ਵਿੰਨ੍ਹਿਆ। ਕੈਨੇਡੀਅਨ ਵਿਰੋਧੀ ਧਿਰ ਦੇ ਨੇਤਾ ਪੀਅਰੇ ਨੇ ਇਸ ਘਟਨਾ ਦੇ ਲਈ ਪੀਐਮ ਟਰੂਡੋ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਕਿਹਾ ਕਿ ਤੁਸੀਂ ਇਸ ਹਿੰਸਾ ਦੀ ਨਿੰਦਾ ਕਰਨ ਦਾ ਸਿਰਫ ਦਿਖਾਵਾ ਕਰ ਰਹੇ ਹੋ, ਅਸਲੀਅਤ ਇਹ ਹੈ ਕਿ ਅਸੀਂ ਉਹ ਵੱਢ ਰਹੇ ਹਾਂ ਜੋ ਤੁਸੀਂ ਬੀਜਿਆ। ਪੋਲੀਵਰੇ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਅਜਿਹੀਆਂ ਘਟਨਾਵਾਂ ਟਰੂਡੋ ਸਰਕਾਰ ਦੀਆਂ ਨੀਤੀਆਂ ਦਾ ਹੀ ਨਤੀਜਾ ਨੇ। ਜਸਟਿਨ ਟਰੂਡੋ ਨੇ ਸ਼ਨੀਵਾਰ ਨੂੰ ਹਿੰਸਾ ਬਾਰੇ ਟਵੀਟ ਕਰਦੇ ਹੋਏ ਲਿਖਿਆ ਸੀ ਕਿ ਅਸੀਂ ਬੀਤੀ ਰਾਤ ਮੌਂਟਰੀਅਲ ਦੀਆਂ ਸੜਕਾਂ ਤੇ ਜੋ ਦੇਖਿਆ, ਉਹ ਡਰਾਵਨਾ ਸੀ। ਯਹੂਦੀ ਵਿਰੋਧੀ ਭਾਵਨਾਵਾਂ, ਧਮਕੀਆਂ ਤੇ ਹਿੰਸਾ ਦੇ ਕੰਮ ਜਿੱਥੇ ਵੀ ਹੁੰਦੇ ਨੇ, ਉਹਨਾਂ ਦੀ ਨਿੰਦਾ ਕੀਤੀ ਜਾਣੀ ਚਾਹੀਦੀ ਹੈ। ਆਰਸੀਐਮਪੀ ਸਥਾਨਕ ਪੁਲਿਸ ਦੇ ਸੰਪਰਕ ਦੇ ਵਿੱਚ ਨੇ, ਇਸ ਦੇ ਲਈ ਜ਼ਿੰਮੇਵਾਰ ਤੇ ਦੰਗਾਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇਗਾ। ਟਰੂਡੋ ਦੇ ਇਸ ਟਵੀਟ ਤੇ ਪੋਲੀਵਰੇ ਨੇ ਉਸ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਜਸਟਿਨ ਟਰੂਡੋ ਨੂੰ ਜਵਾਬ ਦਿੰਦਿਆਂ ਕੈਨੇਡੀਅਨ ਸਿਆਸਤਦਾਨ ਪੀਅਰੇ ਪੋਲੀਵਰੇ ਨੇ ਕਿਹਾ ਕਿ ਤੁਸੀਂ ਹੈਰਾਨ ਹੋਣ ਦਾ ਦਿਖਾਵਾ ਕਰ ਰਹੇ ਹੋ, ਅਸੀਂ ਉਹ ਵੱਢ ਰਹੇ ਹਾਂ ਜੋ ਤੁਸੀਂ ਬੀਜਿਆ। ਪ੍ਰਧਾਨ ਮੰਤਰੀ ਹੋਣ ਦੇ ਨਾਤੇ ਤੁਸੀਂ ਨੌਂ ਸਾਲਾਂ ਤੱਕ ਜ਼ਹਿਰੀਲੀ ਪਛਾਣ ਦੀ ਰਾਜਨੀਤੀ ਨੂੰ ਅੱਗੇ ਵਧਾਉਂਦੇ ਹੋਏ ਲੋਕਾਂ ਨੂੰ ਨਸਲ, ਲਿੰਗ, ਧਰਮ ਤੇ ਖੇਤਰ ਦੇ ਆਧਾਰ ਤੇ ਵੰਡਿਆ। ਤੁਸੀਂ ਇੱਥੋਂ ਤੱਕ ਕਿਹਾ ਕਿ ਕੈਨੇਡਾ ਦੇ ਵਿੱਚ ਪੋਸਟ ਨੈਸ਼ਨਲ ਸਟੇਟ ਹੈ ਜਿਸ ਦੀ ਕੋਈ ਮੂਲ ਪਛਾਣ ਨਹੀਂ ਹੈ। ਤੁਸੀਂ ਕਾਨੂੰਨ ਤੋੜਨ ਵਾਲਿਆਂ ਲਈ ਸਰਹੱਦਾਂ ਖੋਲ੍ਹ ਦਿੱਤੀਆਂ ਤੇ ਸਵਾਲ ਉਠਾਉਣ ਵਾਲੇ ਕਿਸੇ ਵੀ ਵਿਅਕਤੀ ਨੂੰ ਨਸਲਵਾਦੀ ਕਿਹਾ। ਤੁਸੀਂ ਆਪਣੇ ਸੰਸਦ ਮੈਂਬਰਾਂ ਨੂੰ ਮਸਜਿਦ ਵਿੱਚ ਕੁਝ ਹੋਰ, ਮੰਦਰ ਵਿੱਚ ਕੁਝ ਹੋਰ ਤੇ ਗੁਰਦੁਆਰੇ ਦੇ ਵਿੱਚ ਕੁਝ ਹੋਰ ਕਹਿਣ ਲਈ ਭੇਜਦੇ ਹੋ। ਪੀਅਰੇ ਨੇ ਅੱਗੇ ਕਿਹਾ ਕਿ ਟਰੂਡੋ, ਤੁਸੀਂ ਕੈਨੇਡਾ ਨੂੰ ਵਿਦੇਸ਼ੀ ਦਖਲ ਦਾ ਮੈਦਾਨ ਬਣਾ ਦਿੱਤਾ। ਤੁਸੀਂ ਈਰਾਨ ਦੇ ਆਈਆਰਜੀਸੀ ਅੱਤਵਾਦੀਆਂ ਨੂੰ ਚਾਰ ਸਾਲਾਂ ਦੇ ਲਈ ਇੱਥੇ ਕਾਨੂੰਨੀ ਤੌਰ ਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਹੈ। ਤੁਸੀਂ ਅਜਿਹੇ ਕਾਨੂੰਨ ਪਾਸ ਕੀਤੇ ਨੇ ਜੋ ਅਪਰਾਧੀਆਂ ਨੂੰ ਉਹਨਾਂ ਦੀ ਅੱਸੀਵੀਂ ਗ੍ਰਿਫਤਾਰੀ ਦੇ ਘੰਟਿਆਂ ਦੇ ਅੰਦਰ ਜੇਲ੍ਹ ਤੋਂ ਬਾਹਰ ਆਉਣ ਦਿੰਦੇ ਨੇ। ਨਤੀਜਾ, ਕੈਨੇਡੀਅਨ ਧਰਤੀ ਤੇ ਕਤਲ, ਬੰਬ ਧਮਾਕੇ, ਹਮਲੇ ਤੇ ਹਿੰਸਾ ਵੱਧ ਰਹੀ ਹੈ। ਇੰਨਾ ਹੀ ਨਹੀਂ, ਮੌਂਟਰੀਅਲ ਸੜ ਰਿਹਾ ਤੇ ਤੁਸੀਂ ਡਾਂਸ ਕਰ ਰਹੇ ਹੋ। ਤੁਹਾਨੂੰ ਤੁਰੰਤ ਚੋਣਾਂ ਦਾ ਐਲਾਨ ਕਰ ਦੇਣਾ ਚਾਹੀਦਾ ਹੈ।